ਮਾਨਜੂ ਸੀਨੀਅਰ ਕਪਤਾਨ ਜਿਲ੍ਹਾ ਐਸਐਸ ਨਗਰ ਵੱਲੋਂ ਅੱਜ ਸਪੈਸ਼ਲ ਨਾਕਾਵਾਂ ਦੀ ਕਰਾਈ ਗਈ ਹੈ ਜੀ ਸਪੈਸ਼ਲੀ ਸਾਨੂੰ ਦੋ ਵੀਕਲ ਜਿਹੜੇ ਉਹਨਾਂ ਨੂੰ ਚੈੱਕ ਕਰਨ ਲਈ ਸਾਨੂੰ ਹਦਾਇਤ ਕੀਤੀ ਗਈ ਹੈ ਖੁੱਲੜਵਾਜਾਂ ਨੂੰ ਰੋਕਣ ਲਈ ਤੇ ਜਿਹੜੇ ਬਿਨਾ ਨੰਬਰ ਪਲੇਟਾਂ ਤੋਂ ਜਾਂ ਪਟਾਕੇ ਵਾਜ ਜਿਹੜੇ ਤੁਰੇ ਫਿਰਦੇ ਨੇ ਉਹਨਾਂ ਨੂੰ ਨਕੀਲ ਕਸਾਣ ਲਈ ਸਾਡੀ ਇੱਥੇ ਸਪੈਸ਼ਲ ਨਾਕਾਵਾਂ ਲੱਗ ਗਈ ਕਿਸ ਤਰ੍ਹਾਂ ਦੇ ਵਾਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਕੀ ਸਪੈਸ਼ਲ ਮੈਂ ਤਾਂ ਦੋ ਜਿਹੜੇ ਟੂ ਵੀਲਰ ਨੇ ਉਹਨਾਂ ਨੂੰ ਚੈੱਕ ਰਿਆ ਜਾ ਰਿਹਾ ਜੀ ਖੁੱਲੜਵਾਜਾਂ ਨੂੰ ਚੈੱਕ ਰਿਆ ਜਾ ਰਿਹਾ ਸਰ ਅੱਜ ਜਿਹੜਾ ਤੁਸੀਂ ਕੱਲ ਇੱਕ ਮਤਲਬ ਤਦ ਨਸ਼ਾ ਤਸਕਰ ਵੀ ਪੜਿਆ ਬਾ ਉਹ ਦੱਸੋਗੇ ਇਹਦੇ ਬਾਰੇ ਵੀ ਕਿਹੜਾ ਉਹ ਨਸ਼ਾ ਤਸਕਰ ਸੀ ਕਿੰਨੇ ਗ੍ਰਾਮ ਹੀਰੋਇਨ ਪੜੀ ਹੋਤੀ ਸੀ ਅਸੀਂ ਕੱਲ ਸਾਡੇ ਐਸਏ ਕੇਸਰ ਸਿੰਘ ਨੇ ਜੀ ਦੌਰਾਨੇ ਗਸ਼ਤ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਆਧਾਰ ਤੇ ਉਹਨਾਂ ਨੇ ਇੱਕ ਜੋਰਾ ਸਿੰਘ ਆ ਤੇ ਇੱਕ ਉਹਦਾ ਸਾਥੀ ਦੋਨੋਂ ਟੋਹਾਣਾ ਦੇ ਰਹਿਣੇ ਵਾਲੇ ਸੀ ਹਰਿਆਣੇ ਦੇ ਉਹਨਾਂ ਨੂੰ 60 ਗ੍ਰਾਮ ਹੀਰੋਨ ਸਹਿਤ ਗ੍ਰਿਫਤਾਰ ਕਰਿਆ ਤੇ ਬਾਕੀ ਇੱਕ ਹੋਰ ਬੰਦਾ ਅਸੀਂ ਨਾਮਜ਼ਦ ਕਰਾਇਆ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਉਹ ਹਜੇ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਉਹਨੂੰ ਅਰੈਸਟ ਕਰਨ ਤੋਂ ਬਾਅਦ ਅਸੀਂ ਡਿਸਕਲੋਜ਼ ਕਰਾਂਗੇ ਤੇ ਇੱਥੇ ਕਿੱਥੇ ਰਹਿੰਦੇ ਸਨ ਇਹ ਮਤਲਬ ਠਹਿਰ ਕਿੱਥੇ ਬਣਾਏ ਸੀ ਸੈਕਟਰ 77 ਮਹੌਲੂਕੇ ਰਹਿੰਦੇ ਸੀ ਉਹਤੇ ਵੀ ਸੁਣਿਆ ਇਹਨਾਂ ਨੇ ਮਕਾਨ ਕੋ ਦੱਬਿਆ ਸੀ ਇਸ ਤਰ੍ਹਾਂ ਦੀ ਐਮਰਜੈਂਸੀ ਕਾਲ ਆਈਏ ਸੁਣਦੇ ਵਿੱਚ ਪਰ ਹਜੇ ਤਫ਼ਤੀਸ਼ ਜਾਰੀ ਹੈ ਉਹਦੇ ਉੱਤੇ ਤੇ ਹੁਣ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਲੈ ਕੇ ਕੀ ਕੀਵੇਂ ਕੜੀਆਂ ਜਿਹੜੀਆਂ ਜੋੜੀਆਂ ਨੇ ਇਹਨੂੰ ਤਾਂ 2 ਦਿਨ ਦੇ ਰਿਮਾਂਡ ਤੇ ਸੀ ਸਾਡੇ ਕੋਲ ਜੀ ਤੇ ਇਹਨੂੰ ਜੁਡੀਸ਼ਨ ਭੇਜ ਦਿੱਤਾ ਗਿਆ ਜੀ ਸਰ ਇਹ ਕਿੰਨੇ ਕੁ ਪੜੇ ਲਿਖੇ ਨੇ ਜੀ ਇਹ ਅੱਗੇ ਹੋਰ ਕਿੰਨੇ ਬੰਦਿਆਂ ਨੂੰ ਜਿਹਨਾਂ ਨੂੰ ਸ ਅ ਡੇਟੇਨ ਕੀਤਾ ਸੀ ਉਹਨਾਂ ਨੂੰ ਅਸੀਂ ਪੁੱਛਗਿਛ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਬੈਕਵਰਡ ਲਿੰਕ ਦੇ ਵਿੱਚ ਇੱਕ ਬੰਦੇ ਨੂੰ ਨਾਮਜ਼ਦ ਕਰਤਾ ਜਿਹੜਾ ਕਿ ਉਹਨੂੰ ਲੈ ਕੇ ਆਉਂਦਾ ਸੀ ਸਰ ਇਹ ਜਿਹੜਾ ਨਾਕਾਬੰਦੀ ਹੈ ਕਿੰਨੇ ਤੋਂ ਕਿੰਨੇ ਰਕੀ ਆ ਇਹ 5 ਤੋਂ 8 ਹੋਈ ਸੀ ਜੀ ਤੇ 8 ਵਜੇ ਤੱਕ ਆ ਜੀ ਇੱਕ ਉਹ ਕਿ ਅਪੀਲ ਕਰਨਾ ਚਾਹੁੰਦਾ ਹਾਂ ਕਿ ਕਿ ਮੈਲਾਵਾ ਜਿਹੜੀਆਂ ਹੈਲਮਟ ਨਹੀਂ ਪਧਰੀਆਂ ਵੀ ਮਤਲਬ ਉਸ ਨੂੰ ਇੱਕ ਕੀ ਮੈਸੇਜ ਹੈ ਤੁਹਾਡਾ ਉਹਨਾਂ ਨੂੰ ਇਹੀ ਹੈ ਕਿ ਆਪਣੀ ਸੇਫਟੀ ਲਈ ਉਹ ਹੈਲਮਟ ਪਾਉਣ ਕਿਉਂਕਿ ਹੈਲਮਟ ਤਾਂ ਸਾਡੀ ਜ਼ਿੰਦਗੀ ਬਚਾ ਸਕਦਾ ਹੈ ਇਸ ਤੋਂ ਇਲਾਵਾ ਤਾਂ ਹੋਰ ਕੀ ਹੋਣਾ ਸੀ